ਮੁੰਡਾ ਤੇ ਕੁੜੀ ਜੋ ਭੱਜ ਕੇ ਪਿੰਡ ਤੋਂ ਵਿਆਹ ਕਰਵਾਉਂਦੇ ਨੇ, ਉਹਨਾਂ ਦਾ ਪਿੰਡ 'ਚ ਕੋਈ ਲੱਲਾ ਖੱਖਾ ਨਹੀਂ ਹੋਏਗਾ।
ਅਸੀਂ ਇੱਕੋ ਪਿੰਡ ਦੇ ਆ ਤੇ ਅਸੀਂ ਬਹੁਤ ਜ਼ਿਆਦਾ ਪਿਆਰ ਕਰਦੇ ਇੱਕ ਦੂਜੇ ਨੂੰ। ਸਾਡਾ ਅੱਠ ਸਾਲ ਦਾ ਰਿਲੇਸ਼ਨ ਹੈ। ਇਸ ਗੱਲ ਦਾ ਸਾਡੇ ਘਰਦਿਆਂ ਨੂੰ ਚੰਗੀ ਤਰ੍ਹਾਂ ਪਤਾ ਸੀਗਾ।
ਜਿਹੜੇ ਮੁੰਡਾ ਤੇ ਕੁੜੀ ਆਪਸ ਵਿੱਚ ਇੱਕ ਤਾਂ ਬਲੱਡ ਰਿਲੇਸ਼ਨ 'ਚ ਚਾਚਾ ਤੇ ਭਤੀਜੀ ਦਾ ਰਿਸ਼ਤਾ ਹੋ ਗਿਆ, ਮੰਨ ਲਓ ਪਿਓ ਧੀ ਦਾ ਰਿਸ਼ਤਾ ਹੋ ਗਿਆ, ਤੇ ਦੂਜਾ ਇਹ ਇੱਕੋ ਪਰਿਵਾਰ ਤੋਂ ਬਾਅਦ ਆਹਮੋ ਸਾਹਮਣੇ ਇਹਨਾਂ ਦੇ ਘਰ ਨੇ।
ਮੈਂ ਆਪਣੀ ਮਰਜ਼ੀ ਦੇ ਨਾਲ ਇਹਨਾਂ ਨੂੰ ਫੋਰਸ ਕੀਤਾ ਕਿ ਤੁਸੀਂ ਮੈਨੂੰ ਲੈ ਕੇ ਜਾਓ, ਮੈਂ ਤੁਹਾਡੇ ਬਿਨਾਂ ਨਹੀਂ ਰਹਿ ਸਕਦੀ।
ਐਂ ਦੱਸੋ ਹੁਣ ਪਿੰਡ ਦਾ ਪਿੰਡ 'ਚ ਇੰਨਾ ਮਾੜਾ ਕੰਮ ਹੋਣ ਲੱਗ ਗਿਆ ਵੀ ਪਿੰਡ ਦੇ ਪਿੰਡ 'ਚ ਵਿਆਹ ਕਰਨ ਲੱਗੇ, ਭੈਣ ਭਰਾ ਵਿਆਹ ਕਰਨ ਲੱਗੇ।
ਬਿਲਕੁਲ ਪਤਾ ਨਹੀਂ ਲੱਗਿਆ ਜਾਂ ਚੀ- ਇੱਕਦਮ ਇਹ ਘਟਨਾ ਵਾਪਰ ਗਈ, ਇਹ ਚੀਜ਼ਾਂ ਹੋ ਗਈਆਂ ਕਿ ਵੀ ਅ, ਪਿੰਡ ਦੇ ਵਿੱਚ ਕੀ ਚੱਲ ਰਿਹਾ ਜਾਂ ਘਰ ਦੇ ਵਿੱਚ ਕੀ ਚੱਲ ਰਿਹਾ।
ਇੰਸਟਾਗ੍ਰਾਮ ਤੇ ਜਿਹੜੀ ਵੀਡੀਓ ਪਾਈ ਹੈ, ਉਹਦੇ 'ਚ ਬਕਾਇਦਾ ਆਹ ਗੱਲ ਕਹੀ ਹੈ ਕਿ ਹੁਣ ਮੈਂ ਇਸ ਟਾਈਮ ਬਾਲਗ ਹਾਂ।
ਅਸੀਂ ਦੋਨੋਂ ਜਣੇ ਨਾਬਾਲਿਗ ਨਹੀਂ ਹੈਗੇ, ਅਸੀਂ ਬਾਲਿਗ ਹੈ। ਮੇਰੀ ਉਮਰ ਪੱਚੀ ਸਾਲ ਦੀ ਹੈ, ਇਹਨਾਂ ਦੀ ਉਮਰ ਅਠਾਈ ਸਾਲ ਦੀ ਹੈ।
ਪਰਿਵਾਰ ਦੀ ਸਹਿਮਤੀ ਦੇ ਨਾਲ ਇਹ ਮਤਾ ਪਾਇਆ ਵੀ ਇਸ ਤੋਂ ਬੈਟਰ ਹੈ ਕਿ ਉਹ ਪਿੰਡ ਤੋਂ ਬਾਹਰ ਰਹਿਣ, ਉਹਨਾਂ ਦਾ ਪੂਰਾ ਪੂਰਨ ਤੌਰ ਤੇ ਬਾਈਕਾਟ ਕੀਤਾ ਜਾਵੇ।
ਮੇਰੇ ਮਾਪੇ ਮੈਨੂੰ ਇਹੀ ਗੱਲ ਕਹਿੰਦੇ ਕਿ ਸਾਨੂੰ ਪੈਸੇ ਦੀ ਜ਼ਰੂਰਤ ਹੈ, ਪੈਸੇ ਲਿਆ ਜਿੱਥੇ ਮਰਜ਼ੀ ਤੇ ਸਾਨੂੰ ਪੈਸੇ ਹੀ ਚਾਹੀਦੇ ਨੇ।
ਜਿਹੜਾ ਲੜਕੀ ਦਾ ਪਰਿਵਾਰ ਹੈ ਉਹ ਬਹੁਤ ਠੀਕ ਠਾਕ ਪਰਿਵਾਰ ਹੈ, ਵਧੀਆ ਪਰਿਵਾਰ ਹੈ, ਪਰ ਜਿਹੜਾ ਇਹ ਲੜਕਾ ਹੈ ਇਹਦਾ ਆਪਾਂ ਕਹਿ ਸਕਦੇ ਹਾਂ ਕਿ ਪਿੱਛੋਂ ਬੈਕਗ੍ਰਾਉਂਡ ਜਾਂ ਕਿਰਦਾਰ ਸਹੀ ਨਹੀਂ ਹੈਗਾ। ਪਹਿਲਾਂ ਵੀ ਇਹਨੇ ਇੱਦਾਂ ਦੀਆਂ ਘਟਨਾਵਾਂ ਕੀਤੀਆਂ ਨੇ, ਚੋਰੀਆਂ ਕਰਦਾ ਰਿਹਾ ਇਹ।
ਜੇ ਆਪਾਂ ਨਹੀਂ ਬੱਚੇ ਦੀ ਗੌਰ ਰੱਖੂਗੇ, ਮਾਂ ਕਿਤੇ ਹੋਰ ਜਾ ਰਹੀ ਆ, ਕੰਮ ਤੇ ਜਾ ਰਹੀ ਆ, ਨਹੀਂ ਬੱਚਿਆਂ ਦੀ ਗੌਰ ਰੱਖਦੀ ਆ ਕੇ, ਬਾਪ ਨਹੀਂ ਗੌਰ ਰੱਖਦਾ, ਤੇ ਉਹ ਬੱਚੇ ਖਰਾਬ ਹੋਣਗੇ ਹੀ ਹੋਣਗੇ, ਆਟੋਮੈਟਿਕ ਹੀ ਹੋਣਗੇ।
ਮੈਂ ਇਹੀ ਨਿਵੇਦਨ ਕਰਨਾ ਚਾਹੁੰਦੀ ਸਰਕਾਰ ਦੁਆਰਾ ਔਰ ਸਾਰਿਆਂ ਨੂੰ ਇਹੀ ਨਿਵੇਦਨ ਕਰਨਾ ਚਾਹੁੰਦੀ ਕਿ ਸਾਨੂੰ ਚੰਗੀ ਤਰ੍ਹਾਂ ਪ੍ਰੋਟੈਕਸ਼ਨ ਚਾਹੀਦੀ ਹੈ।
ਦੋਏ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਆਪਣਾ ਬਿੱਲ ਲਿਆਵੇ, ਬਿੱਲ ਲਿਆ ਕੇ ਜੇ ਜੇ ਹੋਰ ਨਹੀਂ ਕਰਨਾ, ਇੰਨਾ ਇੰਨਾ ਜ਼ਰੂਰ ਕਰਨਾ ਚਾਹੀਦਾ ਉਹਨਾਂ ਨੂੰ। ਪਿੰਡ ਦਾ ਪਿੰਡ ਦਾ ਮੁੰਡਾ, ਪਿੰਡ ਦੀ ਕੁੜੀ, ਪਿੰਡ 'ਚ ਵਿਆਹ ਨਹੀਂ ਹੋਣਾ ਚਾਹੀਦਾ।
मेरा भी हक है खुश रहने का, मैं अपनी जिंदगी के फैसले खुद ले सकती हूँ।
ਇਹ ਪਰਿਵਾਰਕ ਰਿਲੇਸ਼ਨ 'ਚ ਨੇ, ਸਭ ਤੋਂ ਵੱਡੀ ਗੱਲ ਹੈ ਆਪਸ ਵਿੱਚ ਚਾਚੀ ਧੀ, ਚਾਚਾ ਤੇ ਭਤੀਜੀ ਹੋ ਗਏ, ਮੰਨ ਲਓ ਬਾਪ ਤੇ ਧੀ ਦਾ ਰਿਸ਼ਤਾ ਹੋ ਗਿਆ।
ਇਸ ਵਕਤ ਮਾਣਕਪੁਰ ਸ਼ਰੀਫ ਦੇ ਵਿੱਚ ਮੌਜੂਦ ਹਾਂ, ਜਿੱਥੇ ਦੀ ਇੱਕ ਖਬਰ ਅਸੀਂ ਸਵੇਰ ਤੋਂ ਪੜ੍ਹ ਰਹੇ ਹਾਂ ਕਿ ਪੰਚਾਇਤ ਨੇ ਮਤਾ ਪਾਇਆ। ਮਤੇ ਦੇ ਵਿੱਚ ਅਜਿਹੀਆਂ ਗੱਲਾਂ ਲਿਖੀਆਂ ਕਿ ਸਾਰੇ ਸੋਚਣ ਨੂੰ ਮਜਬੂਰ ਹੋ ਗਏ ਕਿ ਵੀ ਇਹ ਕੀ ਗੱਲ ਲਿਖ ਦਿੱਤੀ। ਮਤੇ ਦੇ ਵਿੱਚ ਇੱਕ ਗੱਲ ਲਿਖੀ ਜਾਂਦੀ ਹੈ ਕਿ ਮੁੰਡਾ ਤੇ ਕੁੜੀ ਜੋ ਭੱਜ ਕੇ ਪਿੰਡ ਤੋਂ ਵਿਆਹ ਕਰਵਾਉਂਦੇ ਨੇ, ਉਹਨਾਂ ਦਾ ਪਿੰਡ 'ਚ ਕੋਈ ਲੱਲਾ ਖੱਖਾ ਨਹੀਂ ਹੋਏਗਾ, ਕੋਈ ਨਾਤਾ ਨਹੀਂ ਰੱਖਿਆ ਜਾਏਗਾ, ਉਹਨੂੰ ਪਿੰਡ ਦਾ ਰਸਤਾ ਦਿਖਾਇਆ ਜਾਏਗਾ ਕਿ ਬਾਹਰ ਜਾਓ ਪਿੰਡ ਤੋਂ, ਇੱਥੇ ਨਹੀਂ ਹੈਗੀ ਤੁਹਾਡੇ ਵਾਸਤੇ ਥਾਂ। ਮਾਣਕਪੁਰ ਸ਼ਰੀਫ ਮੌਜੂਦ ਹਾਂ ਤੇ ਮੌਤਵਾਰ ਪਿੰਡ ਦੇ ਸਾਰੇ ਬੈਠੇ ਹੋਏ ਨੇ, ਸਰਪੰਚ ਸਾਹਿਬ ਆਪ ਬੈਠੇ ਹੋਏ ਨੇ, ਦਲਵੀਰ ਜੀ, ਤੇ ਅਸੀਂ ਇਹਨਾਂ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਮਤਾ ਕਿਉਂ ਪਾਉਣਾ ਪਿਆ, ਅਜਿਹੀ ਕੀ ਘਟਨਾ ਵਾਪਰੀ, ਕਿਉਂਕਿ ਮਜਬੂਰ ਕਰ ਦਿੱਤਾ। ਕਈ ਅਜਿਹੀਆਂ ਘਟਨਾਵਾਂ ਹੋ ਜਾਂਦੀਆਂ ਨੇ, ਉਹਨਾਂ ਨੂੰ ਦੇਖ ਕੇ ਇਹ ਮਤੇ ਪਾਉਣੇ ਪੈਂਦੇ ਨੇ, ਕਿਉਂਕਿ ਅਸੀਂ ਲਗਾਤਾਰ ਦੇਖ ਰਹੇ ਹਾਂ ਕਿ ਪ- ਪੰਜਾਬ ਦੇ ਵਿੱਚ ਕਈ ਥਾਵਾਂ ਦੇ ਉੱਤੇ ਮਤੇ ਪਏ ਨੇ, ਪਰ ਇਹ ਸਭ ਤੋਂ ਵੱਖਰਾ ਮਤਾ ਹੈ ਤੇ ਅਸੀਂ ਗੱਲਬਾਤ ਕਰਾਂਗੇ। ਜਿਵੇਂ ਸਾਰੇ ਬੈਠੇ ਹੋਏ ਨੇ ਸੱਥ ਦੇ ਵਿੱਚ, ਇਹ ਮਾਣਕਪੁਰ ਸ਼ਰੀਫ ਦੀ ਅ, ਕਾਫੀ ਪੁਰਾਣੀ ਪੁਰਾਤਨ ਦਰਗਾਹ ਹੈਗੀ ਆ, ਉਹਦੇ ਸਾਹਮਣੇ ਬੈਠੇ ਹੋਏ ਨੇ। ਇੱਥੇ ਸਾਰੇ ਬਜ਼ੁਰਗ ਬਹਿੰਦੇ ਨੇ ਸ਼ਾਮ ਨੂੰ। ਸਰਪੰਚ ਸਾਹਿਬ ਤੋਂ ਅ, ਸ਼ੁਰੂਆਤ ਕਰਾਂਗੇ। ਸਰਪੰਚ ਸਾਹਿਬ ਜੀ, ਪਹਿਲਾਂ ਤਾਂ ਮੈਨੂੰ ਇਹ ਸਮਝਾਉਣ ਦੀ ਕੋਸ਼ਿਸ਼ ਕਰੋ ਕੀ ਅਜਿਹੀ ਘਟਨਾ ਪਿੰਡ ਦੇ ਵਿੱਚ ਵਾਪਰੀ ਕਿ ਤੁਹਾਨੂੰ ਮਜਬੂਰਨ ਮਤਾ ਪਾਉਣਾ ਪਿਆ, ਤੁਹਾਡਾ ਪਿੰਡ ਚਰਚਾ ਦੇ ਵਿੱਚ ਆ ਗਿਆ ਕਿ ਵੀ ਇਸ ਤਰ੍ਹਾਂ ਦੀ ਇਹ ਕੋਈ ਘਟਨਾ ਵਾਪਰੀ ਹੈ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਇਹ ਗੱਲ ਦੱਸਣੀ ਚਾਹੁੰਦਾ ਕਿ ਜਿਹੜਾ ਮਤਾ ਪਾਉਣ ਦਾ ਮੇਨ ਕਾਰਨ ਸੀਗਾ, ਸਾਡੇ ਪਿੰਡ ਵਿੱਚ ਜੋ ਹੁਣ ਚੱਲੇ ਰਿਹਾ ਸੀ, ਫਿਰ ਤੋਂ ਮੰਨ ਲਓ ਚੈਨਲ ਵਾਲੇ ਆ ਰਹੇ ਨੇ, ਆਪੋ ਆਪਣੇ ਵਿਊ ਸਾਰਿਆਂ ਦੇ ਲੱਗੇ ਹੋਏ ਨੇ। ਜੇ ਮ ਜਿਹੜੇ ਮੁੰਡਾ ਅਤੇ ਕੁੜੀ ਆਪਸ ਵਿੱਚ ਇੱਕ ਤਾਂ ਬਲੱਡ ਰਿਲੇਸ਼ਨ 'ਚ ਚਾਚਾ ਅਤੇ ਭਤੀਜੀ ਦਾ ਰਿਸ਼ਤਾ ਹੋ ਗਿਆ, ਮੰਨ ਲਓ ਪਿਓ ਧੀ ਦਾ ਰਿਸ਼ਤਾ ਹੋ ਗਿਆ, ਅਤੇ ਦੂਜਾ ਇਹ ਇੱਕੋ ਪਰਿਵਾਰ ਤੋਂ ਬਾਅਦ ਆਹਮੋ ਸਾਹਮਣੇ ਇਹਨਾਂ ਦੇ ਘਰ ਨੇ। ਸੋ ਇਸ ਕਰਕੇ ਇਹਨਾਂ ਗੱਲਾਂ ਨੂੰ ਦੇਖਦੇ ਹੋਏ ਸਮਾਜ ਮਤਲਬ ਕਿ ਜਿਹੜਾ ਸੀਗਾ ਸਾਡਾ ਜਿਹੜਾ ਪਿੰਡ ਪੂਰੇ ਤਣਾਅ 'ਚ ਸੀਗਾ ਵੀ ਕੱਲ੍ਹ ਨੂੰ ਕੋਈ ਉਹਨਾਂ ਦੇ ਪੇਰੈਂਟਸ ਹੈ ਜਿਹੜੇ ਮਾਤਾ ਪਿਤਾ, ਉਹ ਵੀ ਬਹੁਤ ਵਿਚਾਰੇ ਦੁੱਖ ਦੀ ਮਤਲਬ ਇਸ ਤਰ੍ਹਾਂ ਆਪਾਂ ਉਹਨਾਂ ਦੇ ਪੀੜਤ ਭਾਵਨਾ ਨੂੰ ਨਹੀਂ ਸਮਝ ਸਕਦੇ। ਸੋ ਇਹ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ ਵੀ ਕੋਈ ਅਣਹੋਣੀ ਨਾ ਹੋਵੇ ਜਾਂ ਕੋਈ ਆਹਮੋ ਸਾਹਮਣੇ ਟਕਰਾਅ ਹੋਣ ਦਾ ਜੇ ਚਾਂਸਸ ਹੈ ਤਾਂ ਉਹਨੂੰ ਰੋਕਿਆ ਜਾਵੇ, ਤਾਂ ਇਹੀ ਗੱਲਾਂ ਰੱਖਦੇ ਹੋਏ ਸਾਰੀ ਪੰਚਾਇਤ ਨੇ, ਸਾਰੇ ਪੰਚਾਇਤ ਮੈਂਬਰਾਂ ਨੇ ਮਿਲ ਕੇ ਪਰਿਵਾਰ ਦੀ ਸਹਿਮਤੀ ਦੇ ਨਾਲ ਇਹ ਮਤਾ ਪਾਇਆ ਵੀ ਇਸ ਤੋਂ ਬੈਟਰ ਹੈ ਕਿ ਉਹ ਪਿੰਡ ਤੋਂ ਬਾਹਰ ਰਹਿਣ, ਉਹਨਾਂ ਦਾ ਪੂਰਾ ਪੂਰਨ ਤੌਰ 'ਤੇ ਬਾਈਕਾਟ ਕੀਤਾ ਜਾਵੇ।
ਹੂੰ ਅਜਿਹਾ ਕਿਉਂ ਬਈ, ਜੇ ਉਹ ਗਲਤ ਕੋਈ ਸਿਸਟਮ ਸੀਗਾ, ਅ, ਬਿਲਕੁਲ ਪਤਾ ਨਹੀਂ ਲੱਗਿਆ ਜਾਂ ਚੀ- ਇੱਕਦਮ ਇਹ ਘਟਨਾ ਵਾਪਰ ਗਈ, ਇਹ ਚੀਜ਼ਾਂ ਹੋ ਗਈਆਂ ਕਿ ਵੀ ਅ, ਪਿੰਡ ਦੇ ਵਿੱਚ ਕੀ ਚੱਲ ਰਿਹਾ ਜਾਂ ਘਰ ਦੇ ਵਿੱਚ ਕੀ ਚੱਲ ਰਿਹਾ?
ਦੇਖੋ, ਸਭ ਤੋਂ ਪਹਿਲਾਂ ਤਾਂ ਇਹ ਮਤਲਬ ਕਿ ਉਹਨਾਂ ਦੇ ਮਾਤਾ ਪਿਤਾ ਦੇ ਪਰਿਵਾਰ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ ਇਸ ਘਟਨਾ ਨੂੰ ਮਤਲਬ ਰੋਕਣ ਦੇ ਲਈ। ਸੋ ਇਹ ਪਤਾ ਨਹੀਂ ਮਤਲਬ ਕੀ ਭਾਣਾ ਵਰਤਿਆ ਜਾਂ ਕੀ ਆਪਾਂ ਕੀ ਕਹਿ ਸਕਦੇ ਹਾਂ, ਹੁਣ ਜੋ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ। ਸੋ ਇਸ ਨੂੰ ਦੇਖਦੇ ਹੋਏ ਹੀ ਆਪਾਂ ਮਤਾ ਪਾਇਆ ਜੀ ਇਹ ਘਟਨਾ ਮਤਲਬ ਕਿ ਜੇ ਸਮਾਜ ਨੂੰ ਚੰਗੀ ਸੇਧ ਦਿੱਤੀ ਜਾ ਸਕੇ ਤਾਂ ਕਿ ਬਾਕੀ ਇਹੋ ਜਿਹੀਆਂ ਹਰਕਤਾਂ ਕਰਨ ਤੋਂ ਗੁਰੇਜ਼ ਕਰਨ।
ਹੂੰ ਹੂੰ ਬਿਲਕੁਲ। ਅੱਛਾ, ਪਹਿਲਾਂ ਕਦੇ ਉਸ ਬਾਰੇ ਸ਼ਿਕਾਇਤ ਆਈ ਬੰਦੇ ਬਾਰੇ ਜਾਂ ਕਿ ਵੀ ਇਹ ਐਵੇਂ ਦਾ ਬੰਦਾ ਕੋਈ ਖਰਾਬੀ ਕਰ ਰਿਹਾ ਪਿੰਡ ਦੇ ਵਿੱਚ, ਇਹਨੂੰ ਥੋੜ੍ਹੀ ਨੱਥ ਪਾਈ ਜਾਵੇ?
ਇਹ ਜਿਹੜਾ ਦੇਖੋ, ਜਿਹੜਾ ਲੜਕੀ ਦਾ ਪਰਿਵਾਰ ਹੈ ਉਹ ਬਹੁਤ ਠੀਕ ਠਾਕ ਪਰਿਵਾਰ ਹੈ, ਵਧੀਆ ਪਰਿਵਾਰ ਹੈ, ਪਰ ਜਿਹੜਾ ਇਹ ਲੜਕਾ ਹੈ ਇਹਦਾ ਆਪਾਂ ਕਹਿ ਸਕਦੇ ਹਾਂ ਕਿ ਪਿੱਛੋਂ ਬੈਕਗਰਾਊਂਡ ਜਾਂ ਕਿਰਦਾਰ ਸਹੀ ਨਹੀਂ ਹੈਗਾ। ਪਹਿਲਾਂ ਵੀ ਇਹਨੇ ਇੱਦਾਂ ਦੀਆਂ ਘਟਨਾਵਾਂ ਕੀਤੀਆਂ ਨੇ, ਚੋਰੀਆਂ ਕਰਦਾ ਰਿਹਾ ਇਹ, ਸੋ ਥਾਣੇ ਵੀ ਤੱਕ ਗੱਲ ਜਾਂਦੀ ਰਹੀ ਹੈ।
ਹੂੰ ਹੂੰ
ਬਟ ਇਹ ਜਿਹੜਾ ਰਿਲੇਸ਼ਨ ਵਾਲੀ ਗੱਲ ਹੈ, ਇਹ ਕਦੇ ਕੋਈ ਕਿਸੇ ਮੋਤਬਰ ਦੇ ਜਾਂ ਪੰਚ ਪੰਚਾਇਤ ਦੇ ਕਿਸੇ ਦੇ ਸਾਹਮਣੇ ਨਹੀਂ ਆਈ ਕਦੇ ਖੁੱਲ੍ਹ ਕੇ, ਜਾਂ ਕਹਿ ਦਈਏ ਕੁਛ ਕੋਈ ਪਤਾ ਨਹੀਂ ਲੱਗਾ ਵੀ ਕੀ ਹੋਇਆ।
ਹੂੰ
ਇਹ ਹੁਣ ਜੋ ਭਾਣਾ ਵਾਪਰਿਆ ਲਵ ਮੈਰਿਜ ਹੋਣ ਤੋਂ ਬਾਅਦ ਹੀ ਸਾਰਿਆਂ ਦੀ ਮਤਲਬ ਅੱਖਾਂ ਖੁੱਲ੍ਹੀਆਂ ਵੀ ਕੀ ਹੋ ਗਿਆ, ਕਿਵੇਂ ਹੋ ਗਿਆ।
ਹੂੰ ਕਈ ਵਾਰ ਬਈ ਕੋਰਟ ਵੀ ਅਲਾਓ ਕਰ ਦਿੰਦੀ ਆ, ਅਸੀਂ ਆਪਾਂ ਖੁੱਲ੍ਹ ਕੇ ਗੱਲ ਕਰਾਂਗੇ ਨਾ, ਕੋਰਟਾਂ ਕਹਿ ਦਿੰਦੀਆਂ ਨੇ ਕਿ ਵੀ ਹਰ ਇੱਕ ਨੂੰ ਅਧਿਕਾਰ ਹੈ, ਹੱਕ ਹੈ ਕਿ ਵੀ ਆਪਣੀ ਜ਼ਿੰਦਗੀ ਜੀ ਸਕਦਾ, ਕੁੜੀ ਨੂੰ ਹੱਕ ਹੈ ਜਿੱਥੇ ਮਰਜ਼ੀ ਉਹਦਾ ਜੀਅ ਹੁੰਦਾ ਹੈ ਉਹ ਵਿਆਹ ਕਰਾ ਸਕਦੀ ਹੈ, ਮੁੰਡੇ ਨੂੰ ਵੀ ਹੱਕ ਹੈਗਾ। ਫਿਰ ਕ- ਕਾਨੂੰਨ ਦੇ ਹਿਸਾਬ ਨਾਲ ਉਹ ਚੱਲੇ ਨੇ ਜਾਂ ਫਿਰ ਜਿਹੜੀ ਪਰਿਵਾਰ ਦੀ ਜੋ ਪਿੰਡ ਦੀ ਮਰਿਆਦਾ ਸੀ ਉਸ ਤੋਂ ਬਾਹਰ ਹੋ ਗਏ ਉਹ?
ਨਹੀਂ ਦੇਖੋ, ਕੋਰਟ ਕਹਿੰਦਾ ਵੀ ਲਵ ਮੈਰਿਜ ਕਰਵਾ ਲਓ, ਆਪਾਂ ਕਰਵਾ ਸਕਦੇ ਹਾਂ, ਪਰ ਜੋ ਸਾਡਾ ਸਮਾਜ ਹੈ, ਜੋ ਸਾਡਾ ਜਿਹੜੀ ਕਲਚਰ ਹੈ, ਉਹ ਕਹਿੰਦਾ ਵੀ ਆਪਸ ਵਿੱਚ ਪਰਿਵਾਰ ਦੇ ਵਿੱਚ ਇੱਕੋ ਬਾਪ ਧੀ ਦਾ ਰਿਸ਼ਤਾ ਹੋ ਗਿਆ। ਜੇ ਆਪਾਂ ਮੰਨ ਲਓ ਇਹ ਤਾਂ ਆਪਾਂ ਸਾਹਮਣਿਆਂ ਨੂੰ ਸਮਝਣਾ ਚਾਹੀਦਾ, ਕੋਰਟ ਨੂੰ ਵੀ ਇਸ ਗੱਲ ਦਾ ਮਤਲਬ ਕਿ ਸਮਝ ਲੈਣਾ ਚਾਹੀਦਾ ਕਿ ਜੇ ਆਪਸ ਵਿੱਚ ਇੱਦਾਂ ਮੰਨ ਲਓ ਬਾਪ ਧੀ ਉਹ ਇੱਕ ਤਰ੍ਹਾਂ ਦਾ ਮੈਰਿਜ ਕਰਵਾ ਲਈ ਤਾਂ ਰਿਸ਼ਤਿਆਂ ਦੇ ਮਤਲਬ ਕਿ ਘਾਣ ਹੋ ਗਿਆ, ਖਤਮ ਹੋ ਗਿਆ। ਅੱਗੇ ਬੱਚਿਆਂ ਨੂੰ ਆਪਾਂ ਕੀ ਸੇਧ ਦੇਵਾਂਗੇ, ਸੋ ਆਉਣ ਵਾਲੀ ਪੀੜ੍ਹੀ ਨੂੰ ਕੀ ਸਮਝਾਵਾਂਗੇ?
ਹੂੰ
ਸਾਡਾ ਕਲਚਰ ਤਾਂ ਬਿਲਕੁਲ ਖਤਮ ਹੋ ਜਾਵੇਗਾ। ਸੋ ਬਹੁਤ ਸ਼ਰਮਸ਼ਾਰ ਘਟਨਾ ਇਹ, ਮਤਲਬ ਇਹ ਘਟਨਾ ਤੋਂ ਗੁਰੇਜ਼ ਕਰਨਾ ਚਾਹੀਦਾ।
ਹੂੰ
ਸੋ ਆਪਾਂ ਪਹਿਲਾਂ ਵੀ ਇਹ ਕਲੀਅਰ ਕਰਤਾ ਸੀ, ਆਪਾਂ ਲਵ ਮੈਰਿਜ ਦੇ ਖਿਲਾਫ ਨਹੀਂ ਹੈਗੇ, ਬਟ ਜੋ ਪਿੰਡ ਦਾ ਮੁੰਡਾ ਪਿੰਡ ਦੀ ਕੁੜੀ ਆਪਸ ਵਿੱਚ ਇਹ ਪਰਿਵਾਰਕ ਰਿਲੇਸ਼ਨ 'ਚ ਨੇ, ਸਭ ਤੋਂ ਵੱਡੀ ਗੱਲ ਹੈ, ਆਪਸ ਵਿੱਚ ਚਾਚੀ ਧੀ ਚਾਚਾ ਤੇ ਭਤੀਜੀ ਹੋ ਗਏ, ਮੰਨ ਲਓ ਬਾਪ ਤੇ ਧੀ ਦਾ ਰਿਸ਼ਤਾ ਹੋ ਗਿਆ।
ਹੂੰ
ਸੋ ਇਸ ਕਰਕੇ ਮਤਾ ਪਾਇਆ ਗਿਆ ਕਿ ਕੱਲ੍ਹ ਨੂੰ ਵੀ ਕੋਈ ਹੋਰ ਬੱਚਾ ਇਹਨਾਂ ਨੂੰ ਦੇਖ ਕੇ ਕੋਈ ਇੱਦਾਂ ਦੀ ਸਟੈਪ ਨਾ ਚੱਕੇ।
ਹੂੰ
ਸੋ ਇਹਨੂੰ ਰੋਕਣ ਦੇ ਲਈ ਆਪਾਂ ਇਹ ਪਾਇਆ। ਆਪਾਂ ਪ੍ਰਸ਼ਾਸਨ ਦੇ ਖਿਲਾਫ ਬਿਲਕੁਲ ਨਹੀਂ, ਕਾਨੂੰਨ ਦੇ ਦਾਇਰੇ ਦੇ ਵਿੱਚ ਇਹ ਰਹਿ ਕੇ ਆਪਾਂ ਨੇ ਇਹ ਕੀਤਾ, ਕਿਉਂਕਿ ਦੇਖੋ ਨਾ ਆਪਾਂ ਕਿਸੇ 'ਤੇ ਕੋਈ ਨਿੱਜੀ ਅਟੈਕ ਕੀਤਾ, ਪਰਿਵਾਰ ਵਾਲੇ ਠੀਕ ਨੇ ਦੋਨੇ, ਲੜਕੀ ਪਰਿਵਾਰ ਦੇ ਵੀ ਅਤੇ ਉਹ ਦੂਜੇ ਆਪਾਂ ਮੁੰਡੇ ਦੇ ਪਰਿਵਾਰ 'ਤੇ ਵੀ ਕੋਈ ਐਕਸ਼ਨ ਨਹੀਂ ਹੈ, ਉਹ ਵਿਚਰ ਸਕਦੇ ਨੇ, ਉਹਨਾਂ ਨਾਲ ਪੂਰਾ ਮਤਲਬ ਸੰਪੂਰਨ ਤੌਰ 'ਤੇ ਸਹਿਯੋਗ ਹੈ। ਪਰ ਜਿਹੜੇ ਬੱਚੇ ਐ, ਸੋ ਬੱਚਿਆਂ ਨੂੰ ਹੀ ਆਪਾਂ ਪਿੰਡ ਤੋਂ ਦੂਰ ਕਰ ਦਿੱਤਾ ਤਾਂ ਕਿ ਆਹਮੋ ਸਾਹਮਣੇ ਜੇ ਕੱਲ੍ਹ ਨੂੰ ਆਉਂਦੇ ਆ ਕੋਈ ਅਣਹੋਣੀ ਨਾ ਹੋਵੇ, ਜਿਸ ਨਾਲ ਪੰਚਾਇਤ ਨੂੰ ਵੀ ਸ਼ਰਮਸ਼ਾਰ ਹੋਣਾ ਪਵੇ ਜਾਂ ਬੱਚੇ ਨਾਲ ਉਹਨਾਂ ਨਾਲ ਕੋਈ ਅਣਗਹਿਲੀ ਹੋ ਜਾਵੇ ਜਾਂ ਪਰਿਵਾਰ ਮੰਨ ਲਓ ਅਣਖ ਦੀ ਖਾਤਰ ਕੋਈ ਇੱਦਾਂ ਦੀ ਘਟਨਾ ਕਰਦੇ, ਕਾਨੂੰਨ ਆਪਣੇ ਹੱਥ ਵਿੱਚ ਲੈ ਲੇ। ਸੋ ਬੈਟਰ ਹੈ ਕਿ ਆਪਾਂ ਮਤਾ ਪਾਤਾ ਵੀ ਆਪਾਂ ਇਹਨੂੰ ਬਾਹਰ ਕਰ ਦਿਓ ਬੱਚਿਆਂ ਨੂੰ, ਜੋ ਗਲਤ ਹੈ, ਸੋ ਉਹਨਾਂ ਨੂੰ ਇੰਨੀ ਕੁ ਸਜ਼ਾ ਤਾਂ ਮਿਲਣੀ ਹੀ ਚਾਹੀਦੀ ਹੈ।
ਹੂੰ ਬਿਲਕੁਲ, ਇਹ ਜਦੋਂ ਘਟਨਾ ਵਾਪਰੀ ਤਾਂ ਕਈ ਲੋਕ ਕਮੈਂਟ ਕਰ ਰਹੇ ਸੀਗੇ ਕਿ ਵੀ ਇਹ ਕਲਯੁੱਗ ਹੈ, ਸੌ ਸਾਖੀਆਂ ਦੇ ਵਿੱਚ ਲਿਖਿਆ ਹੋਇਆ ਕਿ ਵੀ ਇਹ ਭਾਣੇ ਵਾਪਰਨੇ ਆ, ਪਰ ਇਹ ਅੱਗ ਸ਼ੁਰੂ ਹੋ ਚੁੱਕੀ ਹੈ ਪੰਜਾਬ ਦੇ ਵਿੱਚ। ਅੰਮ੍ਰਿਤਪਾਲ ਮਹਿਰੋਂ ਲਗਾਤਾਰ ਲੱਗਿਆ ਹੋਇਆ ਸੀਗਾ ਤੇ ਕਿਉਂਕਿ ਇਹ ਚੀਜ਼ਾਂ ਬਹੁਤ ਡੂੰਘਾਈ ਦੇ ਵਿੱਚ ਨੇ, ਇਹਨਾਂ ਨੂੰ ਸਮਝਣਾ ਬੜਾ ਔਖਾ ਹੈ ਇਹ ਕਿਵੇਂ ਵਾਪਰਦੀਆਂ ਨੇ। ਜਿਵੇਂ ਬਜ਼ੁਰਗ ਪਿੰਡ ਦੇ ਬੈਠੇ ਹੋਏ ਨੇ, ਬਜ਼ੁਰਗੋ, ਇਹ ਚੀਜ਼ਾਂ ਜਦੋਂ ਸਾਹਮਣੇ ਆਉਂਦੀਆਂ ਨੇ ਅੱਖਾਂ ਦੇ, ਤੁਸੀਂ ਤਾਂ ਬੜਾ ਟਾਈਮ ਹੰਢਾ ਲਿਆ, ਉਮਰ ਹੋ ਗਈ ਹੁਣ, ਤੁਹਾਨੂੰ ਕੀ ਲੱਗਦਾ ਕਿ ਵੀ ਬੱਚਿਆਂ ਦੇ ਵਿੱਚ ਕੰਟਰੋਲ ਕਿਉਂ ਨਹੀਂ ਆਏਗਾ, ਬੱਚੇ ਕੰਟਰੋਲ ਕਿਉਂ ਨਹੀਂ ਕਰ ਪਾ ਰਹੇ ਇਹ ਚੀਜ਼ਾਂ ਨੂੰ, ਕਿ ਵੀ ਆਪਣੇ ਰਿਸ਼ਤੇਦਾਰੀਆਂ ਨੂੰ ਹੀ, ਆਪਣੇ ਸਾਰੇ ਸੰਬੰਧਾਂ ਨੂੰ ਹੀ ਖਰਾਬ ਕਰ ਰਹੇ ਆ?
ਦੇਖੋ, ਜਦੋਂ ਪਹਿਲਾਂ ਹੁੰਦਾ ਸੀ ਨਾ ਪਿੰਡ, ਪ- ਪੁਰਾਣਾ ਜ਼ਮਾਨਾ ਸੀਗਾ, ਪਿੰਡ ਦੀ ਧੀ ਭੈਣ ਨੂੰ ਧੀ ਭੈਣ ਸਮਝਿਆ ਜਾਂਦਾ ਸੀ।
ਹੂੰ
ਪਿੰਡ ਦੇ ਜਵਾਈ ਨੂੰ ਇੱਕ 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 ਘਰ ਦਾ ਜਵਾਈ ਹੁੰਦਾ ਸੀ, ਸਾਰਾ ਪਿੰਡ ਕਹਿੰਦਾ ਵੀ ਸਾਡਾ ਜਵਾਈ ਆਇਆ ਜੀ।
ਹੂੰ
ਹੈਂ, ਦੱਸੋ ਹੁਣ ਪਿੰਡ ਦਾ ਪਿੰਡ 'ਚ ਇੰਨਾ ਮਾੜਾ ਕੰਮ ਹੋਣ ਲੱਗ ਗਿਆ ਵੀ ਪਿੰਡ ਦੇ ਪਿੰਡ 'ਚ ਵਿਆਹ ਕਰਨ ਲੱਗੇ, ਭੈਣ ਭਰਾ ਵਿਆਹ ਕਰਨ ਲੱਗੇ। ਇਹ ਤਾਂ ਅ, ਸਮਾਜ ਖਤਮ ਹੋਣ ਵਾਲਾ ਕੰਮ ਹੋ ਗਿਆ ਜੀ।
ਹੂੰ
ਬਹੁਤ ਮਾੜਾ ਕੰਮ ਹੋ ਰਿਹਾ, ਇਹ ਨਹੀਂ ਹੋਣਾ ਚਾਹੀਦਾ, ਬਿਲਕੁਲ ਗਲਤ ਹੈ। ਇਹ ਇਹ ਤਾਂ ਮਤੇ ਅ, ਪੰਚਾਇਤ ਸਰਪੰਚ ਸਾਹਿਬ ਨੇ ਬਹੁਤ ਵਧੀਆ ਗ- ਗ- ਕੰਮ ਕਰਿਆ। ਇਹ ਮਤਲਬ ਮਤੇ ਸ- ਸਾਨੂੰ ਪਾਉਣੇ ਨਾ ਪਵੇ ਜੇ ਗੌਰਮੈਂਟ ਆਪ ਇੱਕ ਸਟੈਪ ਚੁੱਕੇ ਵੀ ਪਿੰਡ ਦਾ ਪਿੰਡ ਦਾ ਪਿੰਡ 'ਚ ਨਹੀਂ ਹੋਣਾ ਚਾਹੀਦਾ, ਰਿਸ਼ਤੇਦਾਰੀ 'ਚ ਨਹੀਂ ਹੋਣਾ ਚਾਹੀਦਾ ਇਹ ਕੰਮ।
ਹੂੰ ਹੂੰ
ਇਹ ਗੌਰਮੈਂਟਾਂ ਨੂੰ ਆਪ ਚੱਕਣਾ ਚਾਹੀਦਾ, ਕਿਉਂਕਿ ਪਿੰਡ 'ਚ ਬੜੇ ਕਲੇਸ਼ ਹੁੰਦੇ, ਇਹਦੇ ਪਿੱਛੇ ਵੱਢ ਵਢਾਈਆਂ ਹੋ ਜਾਂਦੀਆਂ, ਸਾਰੇ ਦੋਏ ਘਰ ਬਰਬਾਦ ਹੋ ਜਾਂਦੇ। ਇਹ ਬਰਬਾਦੀ ਤੇ ਬਚਾਉਣ ਕਰਕੇ ਹੱਥ ਬੰਨ੍ਹ ਕੇ ਬੇਨਤੀ ਹੈ ਗੌਰਮੈਂਟਾਂ ਨੂੰ ਵੀ ਉਹ ਆਪ ਇਸ ਨੂੰ, ਇਹ ਜਿਹੜਾ ਕਾਨੂੰਨ ਬਣਿਆ ਹੈ ਨਾ, ਦੋਏ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਆਪਣਾ ਬਿੱਲ ਲਿਆਵੇ, ਬਿੱਲ ਲਿਆ ਕੇ ਜੇ ਜੇ ਹੋਰ ਨਹੀਂ ਕਰਨਾ, ਇੰਨਾ ਕੁ- ਇੰਨਾ ਜ਼ਰੂਰ ਕਰਨਾ ਚਾਹੀਦਾ ਉਹਨਾਂ ਨੂੰ ਵੀ ਪਿੰਡ ਦਾ ਪਿੰਡ ਦੀ ਭੈਣ ਪਰ ਅ, ਵਿਆਹ, ਪਿੰਡ ਦਾ ਪਿੰਡ ਦਾ ਮੁੰਡਾ ਪਿੰਡ ਦੀ ਕੁੜੀ ਪਿੰਡ 'ਚ ਵਿਆਹ ਨਹੀਂ ਹੋਣਾ ਚਾਹੀਦਾ। ਸਾਡੀ ਤਾਂ ਇਹੀ ਬੇਨਤੀ ਹੈ।
ਅੱਛਾ, ਜਿਵੇਂ ਕਾਨੂੰਨ ਦੀ ਗੱਲ ਕਰ ਰਹੇ ਸੀਗੇ ਸਰਪੰਚ ਸਾਹਿਬ ਦੇ ਨਾਲ ਕਿ ਕਾਨੂੰਨ ਕਈ ਵਾਰ ਪਰਮਿਸ਼ਨ ਦੇ ਦਿੰਦਾ, ਇਜਾਜ਼ਤ ਦੇ ਦਿੰਦਾ ਕਿ ਵੀ ਤੁਸੀਂ ਕੋਈ ਗੱਲ ਨਹੀਂ, ਤੁਹਾਨੂੰ ਆਜ਼ਾਦੀ ਹੈਗੀ, ਤੁਸੀਂ ਆਪਣੇ ਹਿਸਾਬ ਨਾਲ ਚੱਲੋ।
ਦੇਖੋ
ਤੁਹਾਨੂੰ ਲੱਗਦਾ ਕਿ ਨਹੀਂ ਵੀ ਕਾਨੂੰਨ ਨੂੰ ਵੀ ਸੋਚਣਾ ਚਾਹੀਦਾ ਕਿ ਵੀ ਜਦੋਂ ਅਜਿਹੇ ਕਦਮ ਚੁੱਕੇ ਜਾ ਰਹੇ ਨੇ ਤੇ ਉਹਤੇ ਕੰਟਰੋਲ ਪਾਉਣੀ ਚਾਹੀਦੀ, ਨੱਥ ਪਾਉਣੀ ਚਾਹੀਦੀ ਹੈ ਜੇ ਕੋਈ ਅਜਿਹੇ ਕਦਮ ਚੁੱਕ ਰਿਹਾ?
ਦੇਖੋ, ਮੈਂ ਤਾਂ ਪਹਿਲਾਂ ਹੀ ਦੱਸਿਆ ਵੀ ਕਾਨੂੰਨ ਕਾਨੂੰਨ ਨੂੰ ਸੋਚਣਾ ਚਾਹੀਦਾ ਇਹ ਗੱਲ ਵੀ ਪਿੰਡਾਂ 'ਚ ਮ- ਮਾਰ ਵਢਾਈ ਹੋ ਜਾਂਦੀ, ਕਿੰਨੇ ਕਿੰਨੇ ਕੰਮ ਗਲਤ ਹੋ ਰਹੇ ਹੈ, ਇਹ ਕਾਨੂੰਨ ਨੂੰ ਸੋਚਣਾ ਚਾਹੀਦਾ। ਇਸ ਕਰਕੇ ਮੈਂ ਦੁਬਾਰਾ ਫੇਰ ਕਹਿੰਦਾ ਵੀ ਦੋਏ ਸਰਕਾਰਾਂ ਨੂੰ ਇਹ ਬਿੱਲ ਲਿਆਉਣਾ ਚਾਹੀਦਾ, ਮਤਾ ਪਾਸ ਕਰਨਾ ਚਾਹੀਦਾ।
ਹੂੰ
ਸਾਨੂੰ ਪਿੰਡਾਂ 'ਚ ਨਾ ਮਤੇ ਪਾਸ ਕਰਨੇ ਪਵੇ ਇਹ, ਕਿਉਂ ਇਹ ਕੰਮ ਚੰਗ ਕੋਈ ਵੀ ਇਸ ਕੰਮ ਨੂੰ ਚੰਗਾ ਨਹੀਂ ਕਹਿ ਰਿਹਾ।
ਹੂੰ ਹੂੰ
ਅੱਗੇ ਵਾਸਤੇ ਸੁਧਾਰ ਹੋਣਾ ਚਾਹੀਦਾ।
ਹੂੰ ਬਿਲਕੁਲ।
ਠੀਕ ਹੈ ਜੀ।
ਇੱਕ ਵਾਰੀ ਅਸੀਂ ਖਬਰ ਪੜ੍ਹ ਰਹੇ ਸੀ ਕਿ ਮੋਗੇ ਦੀ ਕਿ ਵੀ ਇੱਕ ਕੁੜੀ ਨੇ ਗਲਤ ਕਦਮ ਚੁੱਕਿਆ, ਉਹਦੇ ਪਿਓ ਨੇ ਉਹਨੂੰ ਮਾਰ ਕੇ ਮੋਟਰਸਾਈਕਲ ਦੇ ਪਿੱਛੇ ਘੜੀਸਿਆ ਸੀਗਾ। ਪਰ ਉਦੋਂ ਲੋਕਾਂ ਨੇ ਕਿਹਾ ਕਿ ਵੀ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀਗਾ, ਧੀ ਨੂੰ ਸਮਝਾਉਣਾ ਚਾਹੀਦਾ ਸੀਗਾ। ਪਰ ਜਦੋਂ ਅਣਖ ਦੀ ਗੱਲ ਆਉਂਦੀ ਆ, ਉਦੋਂ ਅਣਖ ਅਜਿਹੇ ਕਦਮ ਚੁਕਾ ਦਿੰਦੀ ਹੈ। ਬਈ ਇਹਨੂੰ ਹੁਣ ਰੋਕਿਆ ਕਿਵੇਂ ਜਾਏਗਾ? ਮਤਾ ਤਾਂ ਪਾ ਦਿੱਤਾ, ਪਿੰਡ ਦੇ ਵਿੱਚ ਬਾਕੀ ਨੌਜਵਾਨ ਜਾਂ ਬੱਚੇ ਅਵੇਅਰ ਹੋ ਜਾਣਗੇ ਸੋਚ ਕੇ, ਇਹਨੂੰ ਦੇਖ ਕੇ?
ਸਾਡਾ ਤਾਂ ਜੀ ਇਹੀ ਉਪਰਾਲਾ ਹੈ ਵੀ ਬੱਚੇ ਇਸ ਚੀਜ਼ ਨੂੰ ਐਕਸੈਪਟ ਕਰਨ, ਇਹ ਚੀਜ਼ ਨੂੰ ਮੰਨਣ ਵੀ ਹਾਂ ਸਾਡੇ ਮਤਾ ਪਿਆ ਹੈ ਤਾਂ ਅਸੀਂ ਇਹਦੇ ਅਕੋਰਡਿੰਗ ਚੱਲੀਏ।
ਹੂੰ ਹੂੰ
ਬਾਕੀ ਹੁਣ ਅੱਗੇ ਦਾ ਬੱਚਿਆਂ ਦੀ ਸਮਝ ਹੈ ਜੀ ਵੀ ਕੀ ਕਰਨਾ ਚਾਹੁੰਦੇ, ਕੀ ਕਰਨ ਨਹੀਂ ਚਾਹੁੰਦੇ।
ਹੂੰ ਹੂੰ
ਫੈਸਲਾ ਤਾਂ ਸਾਡਾ ਇਹੀ ਹੈ, ਸੋਚ ਸਮਝ ਕੇ ਇਹੀ ਗੱਲ ਕਰੀਏ ਅਤੇ ਆਪਾਂ ਰਿਸ਼ਤਿਆਂ ਨੂੰ ਬਚਾ ਕੇ ਰੱਖੀਏ, ਆਉਣ ਵਾਲੇ ਬੱਚਿਆਂ ਨੂੰ ਪਤਾ ਲੱਗੇ ਵੀ ਅਸੀਂ ਕਿਸ ਤਰ੍ਹਾਂ ਅੱਗੇ ਚੱਲਣਾ ਹੈ।
ਹੂੰ ਹੂੰ ਹੂੰ
ਹੁਣ ਆਪਸ ਵਿੱਚ ਉਹ ਹੁਣ ਦੇਖੋ ਆਪਸ ਵਿੱਚ ਵਿਆਹ ਕਰਵਾ ਕੇ ਬੈਠ ਗਏ, ਕੱਲ੍ਹ ਨੂੰ ਪਹਿਲੀ ਗੱਲ ਤਾਂ ਮੇਰੇ ਖਿਆਲ 'ਚ ਇੱਦਾਂ ਦੇ ਰਿਸ਼ਤੇ ਬਹੁਤੀ ਦੇਰ ਚੱਲਦੇ ਨਹੀਂ, ਠੀਕ ਹੈ ਨਾ ਜੀ।
ਹੂੰ ਹੂੰ
ਇਹ ਤਾਂ ਹੁਣ ਤੁਸੀਂ ਦੇਖਿਆ ਹੀ ਹੈ ਵੀ ਬਹੁਤ ਜਗ੍ਹਾ ਸੁਣਿਆ ਵੀ ਜਿੰਨੇ ਵੀ ਕੋਰਟ ਮੈਰਿਜਾਂ ਹੋਈਆਂ ਏ ਉਹ ਜ਼ਿਆਦਾਤਰ ਟੁੱਟੀਆਂ ਹੀ ਹੈ, ਠੀਕ ਹੈ ਜੀ।
ਹੂੰ
ਇਹ ਤਾਂ ਹੁਣ ਕਿਆ ਕਹਿ ਸਕਦੇ ਜੀ ਇਹਦੇ ਬਾਰੇ ਤਾਂ।
ਹੂੰ ਸਕੂਲਾਂ 'ਚ ਪੜ੍ਹਾਉਂਦੇ ਹੁੰਦੇ ਆ ਬਈ ਕਿ ਵੀ ਬੱਚਿਆਂ ਨੂੰ ਕਿ ਵੀ ਗਲਤ ਕੀ ਹੈ ਤੇ ਸਹੀ ਕੀ ਹੈ। ਸ਼ੁਰੂਆਤ ਕਹਿੰਦੇ ਸਭ ਤੋਂ ਪਹਿਲਾਂ ਗੁਰੂ ਕਹਿੰਦੇ ਮਾਂ ਹੁੰਦੀ ਹੈ, ਮਾਂ ਸਿਖਾਉਂਦੀ ਹੈ ਕਿ ਬੱਚਿਆਂ ਨੂੰ ਕਿ ਵੀ ਇਹ ਗਲਤ ਹੈ, ਇਹ ਸਹੀ ਹੈ, ਤੇ ਬੱਚੇ ਤੇ ਹੁੰਦਾ ਐਕਸੈਪਟ ਕੀ ਕਰਨਾ। ਤੁਹਾਨੂੰ ਲੱਗਦਾ ਕਿ ਵੀ ਜੇ ਸਮਝਾਉਣ ਦੇ ਬਾਵਜੂਦ ਵੀ ਉਹਨਾਂ ਨੂੰ ਇਹ ਖਮਿਆਜ਼ਾ ਭੁਗਤਣਾ ਪੈ ਰਿਹਾ ਪਰਿਵਾਰ ਨੂੰ ਕਿ ਵੀ ਉਹਨਾਂ ਨੂੰ ਸਮਝਾਇਆ ਤੇ ਵੀ ਉਹ ਹੱਥ ਨਹੀਂ ਆਏ ਬਾਅਦ 'ਚ?
ਹਾਂ, ਇਹ ਤਾਂ ਹੈ ਹੀ ਹੈ। ਦੇਖੋ ਜੀ, ਮਾਂ ਬਾਪ ਦਾ ਕੰਮ ਤਾਂ ਸਮਝਾਉਣਾ ਹੀ ਹੈ।
ਹੂੰ
ਹੁਣ ਉਹ ਬੱਚੇ, ਉਹ ਬੱਚੀ ਨਾ ਉਹ ਉਹਦੇ ਵਿੱਚ ਇੰਸਟਾਗ੍ਰਾਮ 'ਤੇ ਜਿਹੜੀ ਵੀਡੀਓ ਪਾਈ ਹੈ, ਉਹਦੇ 'ਚ ਬਕਾਇਦਾ ਆਹ ਗੱਲ ਕਹੀ ਹੈ ਕਿ ਹੁਣ ਮੈਂ ਇਸ ਟਾਈਮ ਬਾਲਗ ਹੈ।
ਹੂੰ
ਮਤਲਬ it means ਉਹਨੂੰ ਪਤਾ ਏ ਵੀ ਮੈਂ ਖੁਦ ਬਾਲਗ ਹਾਂ।
ਹੂੰ ਹੂੰ
ਮਾਂ ਬਾਪ ਨੇ ਉਹਨੂੰ ਰੋਕਿਆ, ਵਰਜਿਆ ਵੀ ਹਾਂ ਤੂੰ ਇਹ ਕੰਮ ਨਹੀਂ ਕਰਨਾ, ਵੀ ਇੱਧਰ ਨਹੀਂ ਜਾਣਾ।
ਹੂੰ
ਹੁਣ ਮਾਂ ਬਾਪ ਤਾਂ ਸਾਰੇ ਬੱਚਿਆਂ ਨੂੰ ਸਮਝਾਉਂਦੇ ਆ, ਕੋਈ ਕੋਈ ਸਮਝ ਜਾਂਦਾ, ਕੋਈ ਨਹੀਂ ਸਮਝਦਾ।
ਹੂੰ ਹੂੰ
ਹੁਣ ਸਕੂਲ 'ਚ ਜਦੋਂ ਬੱਚੇ ਪੜ੍ਹਦੇ ਆ, ਜਿਵੇਂ ਤੁਸੀਂ ਸਕੂਲ ਦੀ ਗੱਲ ਕਹੀ ਆ, ਉਹ ਟੀਚਰ ਤਾਂ ਸਾਰਿਆਂ ਨੂੰ ਇੱਕੋ ਚੀਜ਼ ਸਿਖਾਉਂਦਾ ਨਾ।
ਹੂੰ
ਕੁਛ ਬੱਚੇ ਸਿੱਖ ਜਾਂਦੇ ਆ, ਕੁਛ ਸਿੱਖਦੇ ਨਹੀਂ।
ਹੂੰ
ਉਹ ਸੇਮ ਉਹੀ ਸਿਸਟਮ ਹੈ ਵੀ ਮਾਂ ਬਾਪ ਤਾਂ ਸਾਰਿਆਂ ਦੇ ਸੇਮ ਹੀ ਹੈ।
ਹੂੰ
ਮਾਂ ਬਾਪ ਸਾਰਿਆਂ ਨੂੰ ਇੱਕੋ ਚੀਜ਼ ਕਹਿੰਦੇ ਆ ਵੀ ਚੰਗੀਆਂ ਚੀਜ਼ਾਂ ਸਿੱਖੋ, ਚੰਗੇ ਕੰਮ ਕਰੋ, ਸਮਾਜ 'ਚ ਚੰਗੀ ਜਗ੍ਹਾ ਬੈਠੋ, ਚੰਗੀ ਜਗ੍ਹਾ ਵਿਚਰੋ।
ਹੂੰ
ਕੁਛ ਬੱਚੇ ਸਮਝ ਜਾਂਦੇ ਆ, ਕੁਛ ਨਹੀਂ ਸਮਝਦੇ। ਜਿਹੜੇ ਸਮਝ ਗਏ ਉਹ ਚੰਗੇ, ਜਿਹੜੇ ਨਹੀਂ ਸਮਝਦੇ ਉਹ ਫਿਰ ਧੱਕੇ ਖਾਂਦੇ ਆ।
ਹੂੰ ਇਹੋ ਜਿਹੀ ਕੋਈ ਗੱਲ ਪਤਾ ਲੱਗੀ ਕਿ ਵਿਚਲੀ ਗੱਲ ਕੀ ਨਿਕਲ ਸਕਦੀ ਹੈ, ਜਾਂ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਡੀ ਗੱਲ ਹੋਈ ਹੋਵੇ ਕਿ ਵੀ ਕੋਈ ਕੁੜੀ ਦੇ ਉੱਤੇ ਪ੍ਰੈਸ਼ਰ ਜਾਂ ਇਸ ਤਰੀਕੇ ਨਾਲ ਕ੍ਰੀਏਟ ਕੀਤਾ ਹੋਵੇ ਮੁੰਡੇ ਨੇ, ਜਾਂ ਵੀ ਉਹਨੂੰ ਡਰਾਇਆ ਧਮਕਾਇਆ, ਕੋਈ ਬਲੈਕਮੇਲ ਕਰਦਾ ਹੋਵੇ ਇਸ ਤਰੀਕੇ ਦੇ ਨਾਲ?
ਨਹੀਂ, ਅਜੇ ਤੱਕ ਤਾਂ ਦੇਖੋ ਇਹੋ ਜਿਹੀ ਕੋਈ ਗੱਲ ਨਹੀਂ ਹੋਈ ਵੀ ਹਾਂ ਕੋਈ ਨਿਕਲ ਕੇ ਕੋਈ ਗੱਲ ਆਵੇ ਵੀ ਜਾਂ ਉਹਨੂੰ ਪ੍ਰੈਸ਼ਰਾਈਜ਼ ਕਰਿਆ ਗਿਆ ਜਾਂ ਉਹਨੂੰ ਕਿਸੇ ਤਰ੍ਹਾਂ ਵੀ ਹਾਂ ਵੀ ਜਿਹੜਾ ਕੰਮ ਉਹਨੇ ਕਰਿਆ, ਉਹ ਘਰੋਂ ਗਈ ਆ ਉਹਦੇ ਨਾਲ, ਵੀ ਉਹਨੂੰ ਬਹੁਤ ਜ਼ਿਆਦਾ ਇਹ ਕਹਿ ਲਓ ਵੀ ਕਿਡਨੈਪ ਕਰਕੇ ਹੀ ਲੈ ਕੇ ਗਿਆ, ਐ- ਐਵੇਂ ਦਾ ਤਾਂ ਕੋਈ ਨਹੀਂ ਆਇਆ ਅਜੇ ਤੱਕ, ਕਿਉਂਕਿ ਉਹਦੇ ਨਾਲ ਤਾਂ ਕੋਈ ਰਾਬਤਾ ਹੀ ਨਹੀਂ ਹੋਇਆ ਕਿਸੇ ਦਾ।
ਹੂੰ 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 ਬਿਲਕੁਲ।
ਹਾਂ, ਇਹੀ।
ਤਾਂ ਪੁਲਿਸ ਵੀ ਪਹੁੰਚੀ ਹੋਈ ਹੈ ਕਿਉਂਕਿ ਲਗਾਤਾਰ, ਕਿਉਂਕਿ ਅ, ਮੈਂ ਨੀਰਜ ਇੱਕ ਵਾਰੀ ਦਿਖਾ ਦਿਓ, ਪੁਲਿਸ ਦੀ ਵੈਨ ਆਈ ਹੈ, ਗੱਡੀ ਆਈ ਹੈ। ਇਹ ਲਗਾਤਾਰ ਬਈ ਪੁਲਿਸ ਵੀ ਹੁਣ ਇਸ ਚੀਜ਼ ਦੇ ਵਿੱਚ ਦੇਖ ਰਹੀ ਹੈ ਕਿ ਵੀ ਦੇਖਿਆ ਜਾਵੇ। ਹੁਣ ਤੁਹਾਡੀ ਕੀ ਮੰਗ ਹੈਗੀ ਹੈ ਕੋਈ ਇਹਦੇ 'ਚ ਕਿ ਵੀ ਉਹਨਾਂ ਨੂੰ ਫੜਿਆ ਜਾਵੇ, ਕਿ ਕੋਈ ਬਣਦੀ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ, ਕੋਈ ਇਹੋ ਜਿਹੀ ਹੈਗੀ ਕੋਈ ਤੁਹਾਡੀ ਮੰਗ?
ਨਹੀਂ, ਦੇਖੋ, ਅਸੀਂ ਪ੍ਰਸ਼ਾਸਨ ਨੂੰ ਇੱਕੋ ਮੰਗ ਕਰ ਸਕਦੇ ਹਾਂ ਵੀ ਇਹ ਜਿਹੜੇ ਜਿੱਦਾਂ ਬਾਬਾ ਜੀ ਨੇ ਬਹੁਤ ਤਰੀਕੇ ਚੰਗੇ ਤਰੀਕੇ ਨਾਲ ਦੱਸਿਆ ਵੀ ਜਿਹੜੇ ਗੌਰਮੈਂਟ ਨੂੰ ਇੱਦਾਂ ਦਾ ਕੋਈ ਸਟੈਪ ਜਾਂ ਇੱਦਾਂ ਦਾ ਬਿੱਲ ਲੈ ਕੇ ਆਉਣਾ ਚਾਹੀਦਾ ਜਿਹੜੇ ਇੱਕੋ ਪਰਿਵਾਰ ਦੇ ਆਪਸ ਵਿੱਚ ਬਲੱਡ ਰਿਲੇਸ਼ਨ ਦੇ ਵਿੱਚ ਮੈਰਿਜ ਨੂੰ ਰੋਕਿਆ ਜਾ ਸਕੇ।
ਹੂੰ
ਅਤੇ ਬਾਕੀ ਕਾਨੂੰਨ ਕਹਿੰਦਾ ਦੇ ਉਹਨਾਂ ਦੇ ਮ ਬਾਲਗ ਨੇ ਬੱਚੇ, ਸ਼ਹਿਰੀ ਮੈ ਕਰਵਾ ਸਕਦੇ ਨੇ। ਪਰ ਪਹਿਲਾਂ ਤਾਂ ਜਦੋਂ ਮਤਲਬ ਇਹ ਬੱਚੇ ਭੱਜੇ ਸੀਗੇ ਘਰੋਂ, ਬੇਟੀ ਲੰਘੀ ਸੀ, ਉਦੋਂ ਤਾਂ ਇਹੀ ਸੀਗੀ ਵੀ ਆਪਾਂ ਪ੍ਰਸ਼ਾਸਨ ਕੋਲ ਗਏ ਹਾਂ ਵੀ ਸਾਡੀ ਬੇਟੀ ਇੱਦਾਂ ਦੇ ਇੱਦਾਂ ਵੀ ਗੁੰਮਸ਼ੁਦਾ ਹੋ ਗਈ ਹੈ, ਤਾਂ ਉਹਨਾਂ ਨੇ ਪੂਰੇ ਸਹੀ ਤਰੀਕੇ ਦੇ ਨਾਲ ਸਾਡੀ ਇੱਕ ਮਤਲਬ ਪੈਰਵਾਈ ਕੀਤੀ ਹੈ।
ਹੂੰ ਹੂੰ
ਪਰ ਵੀਡੀਓ ਆਉਣ ਤੋਂ ਬਾਅਦ ਇਹ ਜਦੋਂ ਬੱਚੇ ਬਾਲਗ ਹੋ ਜਾਂਦੇ ਆ, ਫਿਰ ਦੇਖੋ ਹੁਣ ਕਾਨੂੰਨ ਕੀ ਕਹਿੰਦਾ, ਕਾਨੂੰਨ ਦੇ ਹਿਸਾਬ ਨਾਲ ਤਾਂ ਆਪਾਂ ਮੰਨ ਲਓ ਆਪਣੀ ਮਰਜ਼ੀ ਨਾਲ ਉਹ ਕਰ ਸਕਦੇ ਹਾਂ।
ਹੂੰ
ਫਿਰ ਆਪਾਂ ਮਤਲਬ ਪੰਚਾਇਤ ਪੱਧਰ 'ਤੇ ਹੀ ਇੱਕ ਇਸ ਕਰਕੇ ਮਤਾ ਪਾਇਆ ਵੀ ਕੋਈ ਇਹੋ ਜਿਹੀ ਅਣਹੋਣੀ ਨਾ ਹੋਵੇ ਕੋਈ ਜਿਹਦੇ ਨਾਲ ਕੋਈ ਗੱਲਬਾਤ ਜਾਂ ਪ੍ਰਸ਼ਾਸਨ ਨੂੰ ਮਤਲਬ ਕਿ ਇੱਦਾਂ ਦਾ ਬੱਚਿਆਂ ਫਿਰ ਗਲਤ ਪਵੇ ਜਾਂ ਉਹਦੇ ਪੇਰੈਂਟਸ ਨੂੰ ਕੋਈ ਇੱਦਾਂ ਦੀ ਪ੍ਰੋਬਲਮ ਆਵੇ।
ਹੂੰ
ਸੋ ਇਹ ਬੈਟਰ ਇਹੀ ਹੈ ਵੀ ਉਹਨਾਂ ਨੂੰ ਦੂਰ ਕਰ ਦਿਉ, ਪਿੰਡ ਤੋਂ ਦੂਰ ਰਹਿਣਗੇ ਤਾਂ ਸਹੀ ਰਹਿਣਗੇ।
ਹੂੰ ਮਤਲਬ ਕੋਈ ਐਫ ਆਈ ਆਰ ਦਰਜ ਵਗੈਰਾ ਨਹੀਂ ਕਰਾਉਣੀ, ਇਸ ਮਸਲੇ ਨੂੰ ਇਸੇ ਤਰੀਕੇ ਨਾਲ ਸੌਰਟ ਆਊਟ ਕਰ ਦੇਣਾ, ਬੈ ਉਹ ਪੰਚਾਇਤ ਦੇ ਤੌਰ ਦੇ ਉੱਤੇ ਹੀ ਕੰਮ ਕਰ ਲੈਣਾ ਸਾਰਾ, ਵੀ ਕੋਈ ਪੁਲਿਸ ਨੂੰ ਐਡ ਨਹੀਂ ਕਰਨਾ ਇਸ 'ਚ।
ਹਾਂਜੀ, ਦੇਖੋ, ਕਿਉਂਕਿ ਪੁਲਿਸ ਦਾ ਦੇਖੋ ਪ੍ਰਸ਼ਾ ਪੁਲਿਸ ਦੇ ਮੰਨ ਲਓ ਉਹ ਬੱਚੇ ਬਾਲਗ ਨੇ, ਪੁਲਿਸ ਕਰ ਵੀ ਕੀ ਸਕਦੀ ਹੈ? ਕਾਨੂੰਨ ਕਹਿੰਦਾ ਵੀ ਉਹ ਆਪਸ ਵਿੱਚ ਮੈਰਿਜ ਕਰਵਾ ਸਕਦੇ ਆ। ਸੋ ਇਸ ਕਰਕੇ ਹੀ ਆਪਾਂ ਨੇ ਕਾਨੂੰਨ ਦੇ ਮਤਲਬ ਦਾਇਰੇ ਨੂੰ ਦੇਖਦੇ ਹੋਏ ਹੀ ਪੰਚਾਇਤ ਪੱਧਰ 'ਤੇ ਇਹੀ ਕੰਮ ਕੀਤਾ ਵੀ ਆਪਾਂ ਪਿੰਡ ਤੋਂ ਦੂਰ ਕਰ ਦਿਉ, ਕਿਉਂ ਆਪਾਂ ਇਹੋ ਜਿਹੀ ਘਟਨਾ ਕਰਵਾਉਣੀ ਹੈ ਜਾਂ ਮਾਹੌਲ ਕਿਉਂ ਖਰਾਬ ਕਰਨਾ ਪਿੰਡ ਦਾ। ਸੋ ਪਿੰਡ ਦਾ ਮੋਹਤਬਰ ਹੋਣ ਦੇ ਨਾਤੇ ਮੈਂ ਤਾਂ ਇਹੀ ਡਿਸੀਜ਼ਨ ਲਿਆ ਅਤੇ ਬਾਕੀਆਂ ਨੇ ਵੀ ਠੀਕ ਹੈ, ਚਲੋ ਜੋ ਹੋ ਗਿਆ ਸੋ ਹੋ ਗਿਆ, ਉਹਨੂੰ ਤਾਂ ਆਪਾਂ ਨਹੀਂ ਬਦਲ ਸਕਦੇ, ਪਰ ਆਪਾਂ ਇੰਨਾ ਕਰ ਸਕਦੇ ਹਾਂ ਕਿ ਤਾਂ ਕਿ ਪਰਿਵਾਰ ਸੁਖੀ ਰਹਿਣ ਉਰੇ, ਤਣਾਅ ਮਤਲਬ ਕਿ ਠੀਕ ਰਹੇ, ਇੱਦਾਂ ਮਾਹੌਲ ਨਾ ਖਰਾਬ ਹੋਵੇ, ਤਾਂ ਬੱਚਿਆਂ ਨੂੰ ਹੀ ਬਾਈਕਾਟ ਕਰ ਦਿਉ ਉਹਨਾਂ ਦਾ ਵੀ ਪਿੰਡ ਤੋਂ ਦੂਰ ਰਹਿਣ।
ਹੂੰ ਹੂੰ ਬਿਲਕੁਲ। ਇੱਕ ਪਾਸੇ ਅਸੀਂ ਜਦੋਂ ਇਸ ਮਸਜਿਦ ਦਾ ਜ਼ਿਕਰ ਕੀਤਾ, ਇਸ ਦਰਗਾਹ ਦਾ ਜ਼ਿਕਰ ਕੀਤਾ ਕਿ ਇਹ ਮਸ਼ਹੂਰ ਹੈ, ਪਰ ਬਈ ਹੋਰੀ ਜਿਵੇਂ ਕੰਮ ਕਰ ਰਹੇ ਨੇ ਸਰਪੰਚ ਸਾਹਿਬ, ਇਹਨਾਂ ਦੀ ਜਦੋਂ ਅਸੀਂ ਫੀਡਬੈਕ ਲਈ, ਉੱਥੋਂ ਗੱਲਬਾਤ ਕੀਤੀ, ਉਹਨਾਂ ਦੀ ਤਾਰੀਫਾਂ ਬੜੀਆਂ ਹੋਈਆਂ ਕਿ ਵੀ ਚੰਗੇ ਸਰਪੰਚ ਮਿਲੇ ਹੋਏ ਨੇ ਪਿੰਡ ਨੂੰ ਤੇ ਕੰਮ ਕਰ ਰਹੇ ਨੇ। ਪਰ ਜਿਹੜੇ ਬਜ਼ੁਰਗੋ, ਜ- ਜਿਵੇਂ ਸਰਪੰਚ ਸਾਹਿਬ ਕੰਮ ਕਰ ਰਹੇ ਨੇ, ਜਿਹੜੇ ਨੌਜਵਾਨ ਪਿੰਡ ਨੂੰ ਬਦਨਾਮ ਕਰਕੇ ਗਿਆ ਜਿਹੜਾ ਇੱਕ ਜਣਾ, ਤੇ ਇਹੀ ਸਰਪੰਚ ਸਾਹਿਬ ਬੈਠੇ ਹੋਏ ਨੇ ਮਿਸਾਲ ਕਿ ਵੀ ਚੰਗਾ ਕੰਮ ਵੀ ਕਰ ਰਹੇ ਨੇ। ਜਿਹੜੇ ਬਦਨਾਮ ਕਰਨਾ ਚਾਹੁੰਦੇ ਨੇ ਪਿੰਡਾਂ ਨੂੰ, ਇਹ ਉਹਨਾਂ ਦੇ ਉੱਤੇ ਕਿਵੇਂ ਲਗਾਮ ਪਾਈ ਜਾਏਗੀ ਆਉਣ ਵਾਲੇ ਟਾਈਮ 'ਚ?
ਜਿਹੜੇ ਤਾਂ ਬਦਨਾਮ ਕਰਨਾ ਚਾਹੁੰਦੇ ਆ, ਉਹ ਤੁਹਾਨੂੰ ਇੱਕ ਸਿਆਸਤ ਆ।
ਹੂੰ
ਸਰਪੰਚ ਨੂੰ ਜਾਂ ਪੰਚਾਇਤ ਨੂੰ ਬਦਨਾਮ ਕਰਨੇ ਵਾਸਤੇ ਉਹ ਬੰਦਿਆਂ ਦੀ ਸਿਆਸਤ ਆ, ਠੀਕ ਹੈ ਕਿ ਨਹੀਂ?
ਹੂੰ
ਪਹਿਲਾਂ ਸਾਡਾ ਮਾਂ ਗੁਰੂ ਆ।
ਹੂੰ
ਜਦੋਂ ਬੱਚਾ ਛੋਟਾ ਹੁੰਦਾ, ਜੇ ਆਪਾਂ ਪਹਿਲਾਂ ਤੋਂ ਗੌਰ ਰੱਖਣ ਲੱਗੇ ਆਪਣੇ ਬੱਚਿਆਂ ਦੀ, ਤਾਂ ਬੱਚਿਆਂ ਪਰ ਜ਼ਰੂਰ ਪ੍ਰਭਾਵ ਪੈਂਦਾ।
ਹੂੰ ਹੂੰ
ਜੇ ਆਪਾਂ ਨਹੀਂ ਬੱਚੇ ਦੀ ਗੌਰ ਰੱਖੂਗੇ, ਮਾਂ ਕਿਤੇ ਹੋਰ ਜਾ ਰਹੀ ਆ, ਕੰਮ ਤੇ ਜਾ ਰਹੀ ਆ, ਨਹੀਂ ਬੱਚਿਆਂ ਦੀ ਗੌਰ ਰੱਖਦੀ ਆ ਕੇ, ਬਾਪ ਨਹੀਂ ਗੌਰ ਰੱਖਦਾ, ਤੇ ਉਹ ਬੱਚੇ ਖਰਾਬ ਹੋਣਗੇ ਹੀ ਹੋਣਗੇ, ਆਟੋਮੈਟਿਕ ਹੀ ਹੋਣਗੇ।
ਹੂੰ ਹੂੰ ਹੂੰ
ਉਹਦੇ 'ਚ ਨਾ ਤਾਂ ਸਰਪੰਚ ਦੀ ਗਲਤੀ ਹੈ, ਨਾ ਪ੍ਰਸ਼ਾਸਨ ਦੀ ਗਲਤੀ ਹੈ, ਸਿਰਫ ਆਪਾਂ ਮਾਂ ਬਾਪ ਦੀ ਗਲਤੀ ਕਹੂੰਗੇ ਵੀ ਹਾਂ ਵੀ ਉਹਨਾਂ ਨੇ ਕੰਟਰੋਲ ਨਹੀਂ ਰੱਖਿਆ ਆਪਣੇ ਬੱਚਿਆਂ ਨੂੰ।
ਹੂੰ ਹੂੰ ਬਿਲਕੁਲ ਬਿਲਕੁਲ ਠੀਕ ਹੈ।
ਠੀਕ ਹੈ ਨਾ।
ਤਾਂ ਜਿਸ ਤਰੀਕੇ ਦੇ ਨਾਲ ਪਿੰਡ ਦੇ ਅ, ਲੋਕ ਮੋਤਬਾਰ ਉਹ ਇਕੱਠੇ ਹੋਏ ਨੇ, ਤਾਂ ਪੁਲਿਸ ਦੀ ਗੱਡੀ ਵੀ ਇੱਥੇ ਪਹੁੰਚੀ ਹੋਈ ਆ। ਤਾਂ ਜਿਸ ਤਰੀਕੇ ਦੇ ਨਾਲ ਇਹ ਸਾਰੀਆਂ ਚੀਜ਼ਾਂ ਹੈਗੀਆਂ, ਤੇ ਇੱਥੇ ਇਹ ਗੱਲ ਜ਼ਰੂਰ ਹੈ, ਜਿਸ ਤਰੀਕੇ ਦਾ ਇਹ ਮਾਹੌਲ ਇੱਕੋ ਦਮ ਬਣਿਆ, ਇੱਕੋ ਦਮ ਕ੍ਰੀਏਟ ਹੋਇਆ, ਇੱਕ ਵਾਰੀ ਪਿੰਡ ਵਾਲਿਆਂ ਨੂੰ ਤਾਂ ਇਹ ਲੱਗਿਆ ਕਿ ਵੀ ਇਹ ਭਾਣਾ ਕੀ ਵਾਪਰ ਗਿਆ, ਇਹ ਕੀ ਹੋ ਗਿਆ ਕਿ ਵੀ ਪਿੰਡ ਦੀ ਕੁੜੀ ਪਿੰਡ ਦੇ ਮੁੰਡੇ ਨੇ ਅਜਿਹਾ ਕਦਮ ਚੁੱਕ ਲਿਆ। ਤੇ ਜਿਵੇਂ ਇੱਥੇ ਸਾਰੇ ਮੁੰਡੇ ਬੈਠੇ ਹੋਏ ਨੇ, ਨੌਜਵਾਨ ਹੀ ਬੈਠੇ ਹੋਏ ਨੇ ਖਾਸ ਕਰਕੇ, ਬਈ ਅ, ਤੁਸੀਂ ਵੀ ਸਾਰੇ ਇੱਧਰ ਮੁੰਡੇ ਨੌਜਵਾਨ ਬੈਠੇ ਹੋਏ ਹੋ, ਕਦੇ ਤੁਹਾਨੂੰ ਲੱਗਿਆ ਕਿ ਵੀ ਕੋਈ ਬੰਦਾ ਪਿੰਡ 'ਚ ਇਸ ਤਰੀਕੇ ਨਾਲ, ਇੱਕ ਧਾਨਕ ਹੁੰਦੀ ਹੈ, ਕੋਈ ਕਿਸੇ ਬਾਹਰਲੇ ਨੂੰ ਫਿਰਨ ਨਹੀਂ ਦਿੰਦਾ ਕਿ ਦੂਜਾ ਗੇੜਾ ਮਾਰਦਾ ਰੋਕ ਕੇ ਪੁੱਛ ਲਈਦਾ ਕਿ ਵੀ ਹਾਂ ਦੱਸ ਤੂੰ ਕੀ ਕਰਦਾ ਇੱਥੇ? ਪਿੰਡ 'ਚ ਇਹੋ ਜਿਹੇ ਕੰਮ ਹੋਈ ਜਾਂਦੇ ਤੁਹਾਡੇ?
ਨਹੀਂ, ਐਸੀ ਗੱਲ ਤਾਂ ਪਿੰਡ 'ਚ ਕੋਈ ਹੋਈ ਨਹੀਂ ਇਸ ਤਰ੍ਹਾਂ ਦੀ ਹੁਣ ਤੱਕ, ਠੀਕ ਹੈ ਨਾ ਜੀ।
ਹੂੰ
ਬਾਕੀ ਤੁਹਾਨੂੰ ਪਤਾ ਹੀ ਜੋ ਕੰਮ ਇਹ ਹੋਇਆ, ਇਸ ਅਕੋਰਡਿੰਗ ਅਸੀਂ ਜੋ ਵੀ ਹੈ।
ਪਤਾ ਕਿਆ ਗੱਲ ਹੈ, ਕੁਛ ਨਹੀਂ ਹੈ। ਹੁਣ ਤੁਸੀਂ ਪੱਤਰਕਾਰ ਹੈ,
ਹਾਂਜੀ।
ਕੋਰਟ ਦੇ ਅੰਨੇ ਕਾਨੂੰਨ ਹੈ, ਕੋਰਟ ਦੇ ਅੰਨੇ ਕਾਨੂੰਨ ਹੈ, ਕਿਸੇ ਨੂੰ ਪੁੱਛਦੇ ਨਹੀਂ ਤੁਸੀਂ ਕੌਣ ਹੈ ਕੌਣ ਨਹੀਂ।
ਹੂੰ ਹੂੰ ਹੂੰ
ਚੱਕ ਕੇ ਕੋਰਟ ਮੈਰਿਜ ਕਰਤੀ। ਇੱਕ ਵਕੀਲ ਹੈ ਉੱਥੇ ਦਾ, ਮੈਸ ਵਿੱਚ ਹੈ ਉਹ,
ਹੂੰ ਹੂੰ
ਉਹ ਵੀ ਸਾਰੇ ਕੰਮ ਚੱਜ, ਉਹ ਵੀ ਚੱਜ ਕਰਾ ਰਿਹਾ।
ਉਹਨੇ ਆਹ ਜਿਹੜਾ ਕਰਿਆ ਕੰਮ।
ਉਹ ਪੱਤੇ ਤੇ ਲੈ ਲੈ ਗਿਆਨੀ ਤੇ,
ਹੂੰ
ਹੁਣ ਤੁਸੀਂ ਕਹਿੰਦੇ ਆ ਵੀ ਕਿ ਗੁਰਸਿੱਖ ਗਾਲਾਂ ਕੱਢਦੇ,
ਉਹ ਗਿਆਨੀ
ਹੂੰ
ਉਹ ਦੇ ਦੇ ਹੁਣ।
ਉਹ ਗਾਲਾਂ ਨਹੀਂ ਕੱਢੂਗੇ, ਕਿਆ ਕਹੋਗੇ ਐਂ ਨੂੰ?
ਨਹੀਂ, ਬਿਲਕੁਲ ਸਹੀ ਗੱਲ ਹੈ, ਇਹ ਵਕੀਲਾਂ ਨੂੰ ਵੀ ਸੋਚਣਾ ਚਾਹੀਦਾ।
ਸਾਰੇ ਉਹ ਸਾਰੇ ਸਿਖਾ ਰਹੇ ਉਹ।
ਵਕੀਲਾਂ ਨੂੰ ਵੀ ਸੋਚਣਾ ਚਾਹੀਦਾ, ਕੋਰਟ ਨੂੰ ਵੀ ਸੋਚਣਾ ਚਾਹੀਦਾ। ਉਹ ਪੁੱਛਦੇ ਕਿ ਨਹੀਂ ਤੁਸੀਂ ਕਿੱਥੇ ਦੇ ਆਏ, ਕੌਣ ਹੈ, ਪੜਤਾਲ ਕਰੋ ਪਹਿਲਾਂ ਉਹਨਾਂ ਦੀ।
ਹੂੰ
ਉਹ ਕੁੜੀ ਜਮੀ ਤੇ ਬੋਲਦੀ, ਉਹ ਉਸ ਨੂੰ ਲੈ ਬੋਲਣ
ਬਿਲਕੁਲ ਸਹੀ ਗੱਲ ਹੈ।
ਤੂੰ ਜੇ ਇਹਨੂੰ ਦਿਖਾ ਦੇਵੇ ਨਾ, ਤੂੰ ਮੰਨੂਗਾ ਨਹੀਂ।
ਵਕੀਲ ਦੇ।
ਹੂੰ
ਨਾ, ਕੋਈ ਕਹਿ ਨਹੀਂ ਸਕਦਾ ਬਈ ਕੁੜੀ ਸਹੁੰ ਨਹੀਂ ਚੱਕ ਸਕਦਾ, ਅਸੀਂ ਤਾਂ ਅੱਜ ਤੱਕ ਸੁਣਿਆ ਨਹੀਂ ਤਾਂ।
ਔਰ ਹੁਣ ਫਿਰ
ਨਾ, ਹੁਣ ਜਿਹੜਾ
ਜਦ ਹੁਣ ਤੇਰੀਆਂ ਮੂਵੀ ਜੀਆਂ ਪਰ ਦੇਖੀ ਨਾ ਭੌਂਕਦੀ ਉਹ,
ਹਾਂ ਹਾਂ
ਜਾਂ ਪਤਾ ਲੱਗੇ ਵੀ ਆਹ ਕੁਛ ਵੀ
ਫੇਰ ਲੱਗਿਆ ਪਤਾ ਵੀ ਕੁੜੀ ਬਹੁਤ ਟੌਪ ਦੀ ਸੀ। ਹਾਂ,
ਕੁੜੀ ਚੱਕਦਾ ਤਾਂ।
ਮਾਂ ਬਾਪ ਦੀ ਜਿਹੜੀ ਮਿੱਟੀ ਰਲਾ ਤੀ ਪੈਰਾਂ ਮਾ ਮਾਂ ਯਾਰ
ਜਿੰਨੀ ਸਾਊ ਸੀ ਉਨੀ।
ਹਾਂ।
ਅੰਨੀ ਅੰਦਰ ਦੀ।
ਤਾਂ ਇਹ ਦੇਖਣਾ ਜ਼ਰੂਰ ਹੋਏਗਾ ਹੁਣ, ਕਿਉਂਕਿ ਪਿੰਡ ਨੇ ਮਤਾ ਪਾਇਆ, ਤੇ ਪੰਚਾਇਤ ਨੇ ਪੰਚਾਇਤ ਨੇ ਮਤਾ ਪਾ ਕੇ ਇਹ ਗੱਲਾਂ ਜ਼ਰੂਰ ਲਿਖੀਆਂ ਨੇ ਕਿ ਵੀ ਅਸੀਂ ਹੁਣ ਉਹਨਾਂ ਦੇ ਨਾਲ ਕੋਈ ਕਿਸੇ ਵੀ ਤਰ੍ਹਾਂ ਦਾ ਰਿਸ਼ਤਾ ਨਹੀਂ ਰੱਖਾਂਗੇ, ਪਿੰਡ ਤੋਂ ਬਾਹਰ ਰੱਖਾਂਗੇ ਉਹਨਾਂ ਨੂੰ। ਤੇ ਪੁਲਿਸ ਨੇ ਜਿਹੜੀ ਆਪਣੀ ਕਾਰਵਾਈ ਕਰਨੀ ਉਹਨਾਂ ਨੇ ਕਰਨੀ ਹੈ, ਪੰਚਾਇਤ ਨੇ ਆਪਣੀ ਕਾਰਵਾਈ ਕਰਨੀ ਸੀ ਉਹ ਕਰ ਦਿੱਤੀ ਮਤਾ ਪਾ ਕੇ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਤਸਵੀਰ ਹੁੰਦੀ ਹੈ ਇਹ ਵੀ ਦੇਖਣਾ ਹੋਏਗਾ।